ਸਤਿ ਸ਼੍ਰੀ ਅਕਾਲ ਜੀ, kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਨਾਲ ਜੇ ਗੱਲਬਾਤ ਕਰ ਲਈ, ਆਪਾਂ ਬਣਾਉਣ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈਆਂ ਨੂੰ ਸੱਜਣੋ ਬਰਨਾਲਾ, ਕਿਉਂਕਿ ਬਰਨਾਲੇ ਦੇ ਨੇੜੇ ਰਹਿ ਜਾਂਦਾ ਫਤਿਹਗੜ੍ਹ ਛੰਨਾ। ਪਸ਼ੂ ਚਾਰ ਦਿਖਾਵਾਂਗੇ, ਇੱਕ ਤਾਂ ਵੱਛੀ ਦਿਖਾਵਾਂਗੇ ਟੌਪ ਕੁਆਲਿਟੀ ਦੀ ਤੇ ਇੱਕ ਦਿਖਾਵਾਂਗੇ ਆਹ ਕੱਟੀ। ਸੱਜਣੋ, ਚੰਗਾ ਰਿਕਾਰਡ ਆ ਮਾਂ ਦਾ ਤੇ ਕੁਆਲਿਟੀ ਕਬੂਲਟੀ ਹੈਗੀ ਆ ਟੌਪ, ਕੱਦ ਵਿੱਡ ਵੀ ਫੁੱਲ ਡਬਲ ਆ, ਹਰਿਆਣੇ ਦੀ ਕੱਟੀ ਆ। ਤੇ ਇੱਕ ਹੈਗੀ ਆ ਆਹ ਵੱਛੀ, 2 ਮਹੀਨਿਆਂ ਦੀ ਸੂਈ ਆ, ਬੱਚਾ ਇਹਦੇ ਨਾਲ ਹੈ ਨਹੀਂ ਤੇ ਦੁੱਧ ਇਹਦੇ ਥੱਲੇ ਹੈਗਾ ਤਿਆਰੀ ਦਾ। ਤੇ ਇੱਕ ਹੈਗੀ ਆ ਝੋਟੀ, ਉਹ ਬਿਲਕੁਲ ਤਾਜ਼ੀ ਸੂਈ ਆ। ਤੇ ਬਾਕੀ ਆਜੋ, ਬਾਕੀ ਗੱਲਬਾਤ ਬਾਈ ਨਾਲ ਕਰਾ ਦਨੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਰੇਟ ਆ ਜਿਹੜਾ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਉਸਤਾਦ। ਹਾਂਜੀ, ਨਾਮ ਦੱਸ ਦਿਓ ਕੀ ਆ?
ਅੰਗਰੇਜ਼ ਸਿੰਘ। ਸਤਿ ਸ੍ਰੀ ਅਕਾਲ ਜੀ।
ਨਾਮ ਅੰਗਰੇਜ਼ ਸਿੰਘ, ਗੇਜੀ ਹੈ ਨਾ?
ਅੰਗਰੇਜ਼ ਸਿੰਘ ਗੇਜੀ ਕਹਿੰਦੇ। ਹਾਂਜੀ ਹਾਂਜੀ।
ਪਿੰਡ ਫਤਿਹਗੜ੍ਹ ਛੰਨਾ, ਆਪਾਂ ਧਨੌਲਾ ਕਿੰਨੀ ਦੂਰ ਰਹਿ ਗਿਆ?
ਫਤਿਹਗੜ੍ਹ ਥਾਣਾ, ਜ਼ਿਲ੍ਹਾ ਬਰਨਾਲਾ ਜੀ। ਬਰਨਾਲਾ 3 ਕਿਲੋਮੀਟਰ ਹੈ ਜੀ।
3 ਕਿਲੋਮੀਟਰ ਧਨੌਲਾ।
ਹਾਂਜੀ।
ਬਰਨਾਲਾ ਕਿੰਨਾ ਆਪਣੇ ਤੋਂ?
ਬਰਨਾਲਾ ਤੋਂ ਹੈਗਾ 10 ਕਿਲੋਮੀਟਰ ਜੀ।
ਬਰਨਾਲਾ 10 ਆ ਤੇ ਧਨੌਲਾ ਹੈਗਾ 3 ਮੀਲ, ਧੌਲਾ ਵੀ 3।
ਧੌਲਾ ਵੀ 3 ਆ ਜੀ। ਹਾਂਜੀ।
ਤੇ ਕੰਮ ਆਪਣਾ ਹੈਗਾ ਵਪਾਰ ਦਾ ਹਨਾ?
ਵਪਾਰ ਦਾ ਜੀ।
ਆ ਉਧਰਲੇ ਬੰਨੇ ਕਰ ਲਈ ਸਟਾਰਟ, ਬੱਚੀ ਵਾਲੇ ਪਾਸਿਓਂ ਆ ਜਾ ਗੈਰੀ, ਇਧਰਲੇ ਬੰਨੇ ਲਿਆ ਕੈਮਰਾ, ਵੱਛੀ ਤੇ ਮਾਰ ਦੇ ਕੈਮਰਾ ਪਹਿਲਾਂ, ਉਰਲੇ ਬੰਨੇ ਹੋ ਜਾ ਜੀ।
ਹਾਂਜੀ, ਕਿੱਧਰ ਮਰਜੀ। ਹਾਂਜੀ, ਉੱਧਰੋਂ ਕਰ ਲਓ।
ਇਹਦੀ ਲੰਬਾਈ ਲੰਬੂਈ ਦਿਖਾ ਦੇ ਇੱਥੋਂ ਸਮਾਰ ਕੇ।
ਲਓ ਜੀ ਲਓ।
ਕਿੰਨੀ ਕੁ ਉਮਰ ਹੈ ਇਹਦੀ ਬਾਈ?
13-14 ਮਹੀਨੇ ਦੀ ਉਮਰ ਹੈ ਜੀ।
ਖੋਲ ਕੇ ਤੋਰ ਦੇ। ਉਮਰ ਹੈਗੀ ਆ 13-14 ਮਹੀਨਿਆਂ ਦੀ। ਮਾਂ ਦਾ ਕੀ ਰਿਕਾਰਡ ਹੈ ਇਹਦਾ?
ਇਹਦੀ ਮਾਂ ਨੇ ਪਹਿਲੇ ਸੂਏ 35 ਕਿਲੋ ਦਿੱਤਾ ਜੀ।
ਕਹਿਣ ਵਾਲਾ ਕਿ ਦਿੱਤਾ?
ਦਿੱਤਾ ਜੀ, ਆਪਣੇ ਕੋਲੋਂ ਵੱਛੀ ਆਈ ਹੈ ਜੀ, ਇਹ ਕਿਹੜਾ ਕੋਈ ਉਹ ਹੈ ਜੀ।
ਠੀਕ ਆ ਗੱਲ।
ਹਾਂਜੀ।
ਭੱਜਦੀ ਆ ਥੋੜੀ ਜਿਹੀ ਹੈ ਨਾ?
ਬਸ ਛੱਡ ਦੇ। ਬਸ।
ਹਾਂ, ਭੱਜਦੀ ਆ ਥੋੜੀ ਜਿਹੀ ਬੱਚੀ, ਕੁਆਲਿਟੀ ਕਬੂਲਟੀ ਚੰਗੀ ਆ।
ਖੁੱਲੀ ਕਰਕੇ ਆਈ ਹੈ ਨਾ।
ਤੇ ਇੱਥੋਂ ਲੰਬਾਈ ਲੰਬੂਈ ਦਿਖਾ ਦੇ ਗੈਰੀ। ਤੇ ਬਾਕੀ ਜਿਹੜਾ ਪ੍ਰਿੰਟ ਪ੍ਰੁੰਟ ਆ, ਪ੍ਰਿੰਟ ਪ੍ਰੁੰਟ ਵੀ ਚੰਗਾ। ਉਮਰ 14 ਮਹੀਨਿਆਂ ਦੀ ਆ, ਦੰਦਾਂ 'ਚ ਖੀਰੀ ਆ।
ਹਾਂ, ਖੀਰੀ ਖੀਰੀ
ਆ ਦੰਦਾਂ 'ਚ ਖੀਰੀ ਆ, ਉਮਰ ਹੈਗੀ ਆ ਸਿਰਫ 14 ਮਹੀਨਿਆਂ ਦੀ।
ਖੁੱਲੀ ਗਾਈ ਕਰਕੇ ਡਰਦੀ ਥੋੜਾ ਜਿਹਾ।
ਤੇ ਥੱਲਿਓਂ ਤੁਹਾਨੂੰ ਐ ਲੱਗੂਗਾ ਇਹਦੀ ਗੱਦੀ ਗੁੱਦੀ ਦੇਖ ਕੇ ਵੀ ਜਿਵੇਂ ਇਹ ਵੱਛੀ ਗੱਭਣ ਹੁੰਦੀ ਆ ਨਾ।
ਹਾਂ।
ਇੱਥੋਂ ਘੁਮਾ ਲਾ, ਜਦੋਂ ਉਰਲੇ ਬੰਨੇ ਆਊਗੀ ਉਦੋਂ ਤੁਰੀ ਆਊਗੀ ਆਰਾਮ ਨਾਲ। ਇੱਥੋਂ ਗੈਰੀ ਲੰਬਾਈ ਲੰਬੂਈ ਦਿਖਾ ਦੇ ਤੇ ਪ੍ਰਿੰਟ ਪ੍ਰੁੰਟ ਦਿਖਾ ਦੇ। ਪ੍ਰਿੰਟ ਪ੍ਰੁੰਟ ਹੈਗਾ ਵੱਛੀ ਦਾ ਫੁੱਲ ਟੌਪ ਦਾ ਜਮਾ ਹੈ ਨਾ, ਕੱਦ ਵਿੱਡ ਵੀ ਫੁੱਲ ਡਬਲ ਆ ਤੇ ਉਮਰ ਇਹਦੀ ਹੈਗੀ ਆ 14 ਮਹੀਨਿਆਂ ਦੀ। ਦਾ ਖਲਾਰੀ ਪਾਤਾ ਗੇਜੀ ਓਏ, ਐਨੇ ਖਲਾਰੀ ਪਾਤਾ, ਕੱਦ ਵਿੱਡ ਆ ਗਿਆ ਫੁੱਲ ਡਬਲ ਇਹਦਾ, ਕਿਉਂਕਿ ਉਮਰ ਦੇ ਹਿਸਾਬ ਨਾਲ।
ਹੋਰ
ਦੰਦਾਂ 'ਚ ਆ ਗਈ ਖੀਰੀ, ਥਣ ਇਹਦੇ ਸਿੰਗਲ ਚਾਰੀ ਨੇ, ਕੋਈ ਫਾਲਤੂ ਨਹੀਂ ਹੈਗਾ।
ਖੁੱਲੀ ਗਾਈ ਕਰਕੇ ਵੀਰੇ।
ਠੀਕ ਆ ਗੱਲ।
ਹਾਂ,
ਖੁੱਲੀ ਆਈ ਹੋਈ ਆ, ਬਾਈ ਕਹਿੰਦਾ ਖੁੱਲੀ ਕਰਕੇ ਮਾਰਦੀ ਆ ਛਾਲਾ। ਇੱਥੋਂ ਗਹਿਰੀ ਲੰਬਾਈ ਲੰਬੂਈ ਦਿਖਾ ਦੇ ਤੇ ਫੇਸ ਤੇ ਮਾਰਦੀ ਕੈਮਰਾ, ਫੇਸ ਕਰੀ ਜਾਂਦਾ ਗੇਜੀ ਉਰਾਂ।
ਲੈ।
ਹਾਂ, ਔਰ ਨਾ ਧੱਕਾ ਨਾ ਕਰ, ਬੋਚ ਕੇ ਬੋਚ ਕੇ ਪਿਆਰ ਨਾਲ। ਹਾਂ, ਇੱਥੋਂ ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ, ਕਿਉਂਕਿ ਮਜ਼ਬੂਤ ਸਟਰਕਚਰ ਦੀ ਆ ਗਈ। ਬਾਹਰ ਰਹਿਣ ਦੇ, ਰਹਿਣ ਦੇ, ਤੰਗ ਨਾ ਕਰ। ਲੈਗ ਸਕੋਰ ਤੋਂ ਲਾ ਲੈ ਇਹਦਾ, ਪੂਰਾ ਲੈਗ ਸਕੋਰ ਮਜ਼ਬੂਤ ਆ ਤੇ ਲੰਬਾਈ ਲੰਬੂਈ ਵੀ ਫੁੱਲ ਆ ਤੇ ਕੱਦ ਇਹਦਾ ਝੋਟੀ ਜਿੱਡਾ ਹੀ ਕੱਦ ਕਾਠ ਆ ਗਿਆ ਜੇ ਗੱਲਬਾਤ ਕਰ ਲਈਏ।
ਝੋਟੀ ਦਾ ਕੱਦ ਵੱਡਾ ਜੀ ਤੂੰ।
ਆ ਝੋਟੀ ਦਾ ਥੋੜਾ ਵੱਡਾ ਆ ਗਿਆ, ਚਲੋ ਇਹਦੀ ਉਮਰ ਵੀ ਕੁਛ ਨਹੀਂ।
ਹਾਂ, ਉਮਰ ਕੁਛ ਨਹੀਂ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਮੁੱਲ ਦਾ ਕੋਈ ਮਰਜ਼ੀ ਕਰੇ, 25,000 ਦੀ ਦੇਵਾਂਗੇ ਜੀ।
25,000 ਦੀ ਇਹ ਵੱਛੀ ਆਪਾਂ ਦੇ ਦਾਂਗੇ। ਹਾਂ ਨਾ ਆ ਇਧਰਲੇ ਬੰਨੇ ਹੋ ਕੇ ਗਹਿਰੀ ਦਿਖਾ ਦੇ ਕਿਰਾ ਲੰਬਾਈ ਨੂੰ ਵੀ, ਸਾਨੂੰ ਘੱਟ ਦਿਖਾ ਦੇ ਜਿਹੇ।
ਹਾਂਜੀ ਹਾਂਜੀ, ਮਾਨ ਤਾਨ ਕਰਾਂਗੇ ਜੀ।
ਕਿਉਂਕਿ ਆਪਾਂ ਤਾਂ ਰੋਜ਼ ਦਿਖਦੀ ਰਹਿਣਾ, ਜਿਹੜੇ ਸੱਜਣ ਨੇ ਕੋਈ ਪਸ਼ੂ ਲੈਣਾ, ਆਨਲਾਈਨ ਮੰਗਾਉਣਾ ਹੁੰਦਾ ਕਈ ਵਾਰੀ, ਉਹਦੀ ਤਸੱਲੀ ਕਰਾ ਦੇ। ਥਣ ਸਿੰਗਲ ਚਾਰ ਹੀ ਨੇ, ਕੋਈ ਹਾਂ, ਕੋਈ ਫਾਲਤੂ ਨਹੀਂ ਹੈਗਾ।
ਚਾਰੇ ਵੀਰੇ, ਝੋਲੀ ਚਾਰੀ ਬੱਚੀ ਥੱਲੇ ਬਹੁਤ ਆ ਜੀ। ਕੋਈ ਮਰਜ਼ੀ ਹੱਥ ਫੇਰੇ, ਕੁਛ ਨਹੀਂ ਕਰੀ। ਬਸ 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 ਹੁਣ
ਹਾਂ, ਇੱਥੋਂ ਦਿਖਾ ਦੇ ਗੈਰੀ ਓਏ, ਗੱਬਣ ਵਾਲੀ ਝੋਲੀ ਆ। ਤੇ ਇਹਦੀ ਮਦਰ ਦਾ ਬਾਈ ਕਹਿੰਦਾ ਰਿਕਾਰਡ ਆ, ਇਹਦੀ ਮਾਂ ਦਾ ਰਿਕਾਰਡ ਹੈਗਾ ਚੰਗਾ, ਕੱਦ ਵਿੱਡ ਵੀ ਇਹਦਾ ਫੁੱਲ ਡਬਲ ਆ ਗਿਆ ਤੇ
ਕੋਲੇ ਆ ਕੇ ਤਸੱਲੀ ਕਰ ਲੈ, ਦੰਦ ਦੇਖ ਲੈ, ਕਹਿੰਦਾ ਕੋਲੇ ਇਹ ਨਹੀਂ ਕਹੇ ਵੀ ਫਲਾਣਾ ਖੀਰੀ ਆ ਜੇ।
ਠੀਕ ਆ ਗੱਲ।
ਹਾਂ
ਤੇ ਹੁਣ ਮਾਰਦੇ ਆ ਝੋਟੀ ਦੇ ਕੈਮਰਾ। ਇਹ ਹੁੰਦਾ ਸਿਸਟਮ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਕੌਲੀ 'ਚ ਪਾਣੀ ਪੀ ਲੂਗੀ ਨਾ।
ਹਾਂਜੀ, ਬਹੁਤ ਚੰਗੀ ਕੱਟੀ ਦੀ ਆ ਇਹ।
ਹਾਂ, ਇਹ ਕੌਲੀ 'ਚ ਪਾਣੀ ਪੀਣ ਵਾਲਾ ਸਿਸਟਮ ਹੈ। ਤੇ ਸੁਭਾਅ ਸੁਭੂ ਵੀ ਉਹੀ ਗੱਲ ਹੈ, ਹਰਿਆਣੇ ਦੇ ਜਾਨਵਰ ਦਾ ਸੁਭਾਅ ਵੀ ਠੰਡਾ ਹੁੰਦਾ ਹੈ ਤੇ ਕੱਦ ਵਿੱਡ ਦਾ ਵੀ ਉਸੇ।
ਹਾਂਜੀ ਹਾਂਜੀ ਹਾਂਜੀ, ਕਿਵੇਂ ਮਰਜ਼ੀ ਥੱਲੇ ਬੈਠਾ ਰਹੇ ਬਾਈ, ਕੁਛ ਨਹੀਂ ਕਹਿੰਦੀ, ਕਿਵੇਂ ਮਰਜ਼ੀ ਬੈਠਾ ਰਹੇ, ਬੜਾ ਜਵਾਕ ਖੋਲੀ ਫਿਰੇ।
ਲੈ ਇੱਥੋਂ ਆਈਡੀਆ ਤਾਂ ਪੂੰਛ ਚੱਕ ਕੇ ਖੜ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਲੈ ਕੁਆਲਟੀ ਕਬੂਲਟੀ ਦਾ ਫੁੱਲ ਉਹੀ ਗੱਲਬਾਤ ਹੈ ਵੀ ਠੰਡੀ ਹੁੰਦਾ।
ਇੱਕ ਆਮ ਹੱਥ ਨਾਲ ਬੂਥ ਦੇਖੋ ਕਿੰਨੀ ਲੰਮੀ ਆ,
ਠੀਕ ਹੈ ਜੀ। ਤੇ ਸਿੰਗ ਵੀ ਬਿਲਕੁਲ ਰਿੰਗ ਸਿੰਘ ਆ ਗਿਆ।
ਬਹੁਤ ਚੰਗਾ ਜੀ। ਹਾਂਜੀ ਲਓ ਜੀ।
ਹਾਂ, ਖੋਲ ਕੇ ਤੋਰ। ਕਿੰਨੀ ਕੁ ਉਮਰ ਹੋਊ ਇਹਦੀ ਬਾਈ?
ਉਮਰ ਵੀਰੇ ਮੇਰੇ ਹਿਸਾਬ ਚ ਦੰਦ ਦਾ ਮੈਂ ਦੇਖੇ ਨਹੀਂ ਹੋਊ, ਮੈਨੂੰ 2 2.25 ਸਾਲ ਦੀ ਉਮਰ।
2.25 ਸਾਲ, ਡੇਢ ਕੁ।
ਹਾਂ ਬਸ, ਹਾਂ
ਤੇ ਬਾਕੀ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਸੱਜਣੋ, ਲੰਬੀ ਲੰਬੀ ਝੋਟੀ ਬਹੁਤ ਆ ਗਈ ਤੇ ਕੱਦ ਆ ਜਿਹੜਾ ਕੱਦ ਵੀ ਆ ਗਿਆ ਫੁੱਲ ਡਬਲ ਜਮਾਂ।
ਬਸ ਬਸ ਬਸ,
ਹਾਂ, ਇੱਥੋਂ ਤੋਰਾ ਤੂਰਾ ਚੈੱਕ ਕਰ ਸਕਦੇ ਹੋ, ਕੱਦ ਵਿੱਡਾ ਉਹੀ ਗੱਲ ਆ ਵੀ ਕੋਈ ਆਪਾਂ ਕਹਿੰਦੇ ਹੁੰਦੇ ਬਾਹਲੀ ਜ਼ਿਆਦਾ ਮੋਟੀ ਜਾਂ ਬਾਹਲੀ ਜ਼ਿਆਦਾ ਮੋਟੀ ਨਹੀਂ ਹੈਗੀ, ਕੱਟੀ ਦੇ ਵਿੱਚ ਬਰੀਕੀਆਂ ਆ ਗਈਆਂ, ਪੂਛ ਨੂੰ ਚਾਹੇ ਤੇ ਗੰਢ ਦੇ ਦਿਓ। ਇੱਥੋਂ ਘੁਮਾ ਕੇ ਖੜਾ ਲਈ ਮਾੜੀ ਜੀ, ਇੱਥੋਂ ਕਰੀ ਲੰਬਾਈ ਲੰਬੂਈ ਦਿਖਾ ਦੇ ਫੇਸ ਕਾ।
ਉਹ ਨਹੀਂ ਕਹਿੰਦਾ ਬਹੁਤ ਆ ਕਿ ਮਰਜ਼ੀ ਖੜਾ ਲੈ ਲੈ, ਬਸ ਲੈ, ਇਹੋ ਜਿਹੀ ਗੱਲ ਨਹੀਂ।
ਹਾਂ, ਇੱਥੋਂ ਦਿਖਾ ਦੇ ਫੇਸ ਕੁਆਲਿਟੀ ਤੇ ਕੱਦ ਆ ਗਿਆ ਫੁੱਲ ਵੱਡਾ ਭਾਈ, ਕਿਉਂਕਿ ਇਹਦੀ ਉਮਰ ਹਜੇ ਨਿਆਣੀ ਆ, ਕੱਦ ਇਹਨੇ ਫੁੱਲ ਡਬਲ ਹੀ ਬਣਾਉਣਾ ਪੂਰਾ ਐਨ। ਲੈ ਚੱਲ ਬਈ ਇਹਨੂੰ।
ਬਰੀਕੀਆਂ ਬਰੂਕੀਆਂ ਬਹੁਤ ਆ ਵੀਰੇ ਕੱਟੀ ਚ।
ਹਾਂ, ਤੇ ਬਰੀਕ ਆ ਗਈ ਫੁੱਲ, ਕਹਿਣ ਦਾ ਭਾਵ ਜਾਤ ਕੁਆਲਿਟੀ ਆ ਗਈ ਫੁੱਲ ਇਹਦੇ ਚ, ਲੰਬੀ ਲੰਬੀ ਵੀ ਫੁੱਲ ਆ ਤੇ ਕੱਦ ਵਿੱਡ ਵੀ ਫੁੱਲ ਡਬਲ ਆ ਗਿਆ ਇਹਦਾ।
ਹਾਂ ਬਸ,
ਆ ਲੈ ਚੱਲ ਇਹਨੂੰ। ਇਹ ਤਲਿਆਰਾ ਪਾਇਆ ਹੋਇਆ ਸੀ ਪਹਿਲਾਂ ਹਨਾ, ਆ ਤਲਿਆਰੇ ਕਰਕੇ ਕਰਦੀ ਆ ਥੋੜਾ ਬਹੁਤਾ, ਊਂ ਤੋਰੇ ਤੂਰੇ ਚ ਨਹੀਂ ਕੋਈ ਕਮੀ।
ਹਾਂ ਵੀਰੇ,
ਥਣ ਸਿੰਗਲ ਚਾਰ ਹੀ ਨੇ ਇਹਦੇ।
ਹਾਂ ਵੀਰੇ ਚਾਰ
ਹਾਂ, ਥਣ ਇਹਦੇ ਸਿੰਗਲ ਚਾਰ ਨੇ, ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ ਉਰੋਂ।
ਤੇ ਮਰਜ਼ੀ ਬੈਠਾ ਥੱਲੇ, ਕੋਈ ਚੱਕਰ ਹੀ ਨਹੀਂ।
ਇਹ ਇੱਥੋਂ ਦਿਖਾ ਦੇ ਗੈਰੀ ਨੇੜੇ ਲਾ ਕੇ, ਸਿੰਗਲ ਚਾਰ ਨੇ। ਤੇ ਬਾਕੀ ਆ ਝੋਲੀ ਝੂਲੀ ਚੈੱਕ ਕਰ ਸਕਦੇ ਹੋ, ਬਲ ਬੁਲ ਵੀ ਫੁੱਲ ਆ ਗਏ। ਤੇ ਇਹਦੇ ਕੱਦ ਦਾ ਆਈਡੀਆ ਵੀ ਆਪਾਂ ਤੁਹਾਨੂੰ ਕਰਵਾ ਦਿੰਦੇ ਇੱਥੋਂ, ਇਹਦੇ ਕੱਦ ਕਾਠ ਦਾ ਆਈਡੀਆ ਕਰਾ ਦੇਣਾ ਇੱਥੋਂ, ਇਹਦੇ ਕੱਦ ਕਾਠ ਦਾ ਵੀ ਆਈਡੀਆ ਲਾ ਲਿਓ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਮੁੱਲ ਤਾਂ ਕੋਈ ਮਰਜ਼ੀ ਕਰ, 45,000 ਦੀ ਕੱਟੀ ਦੇ ਦਾਂਗੇ ਜੀ।
ਇਹ ਦੇ ਦਾਂਗੇ 45 ਦੀ। ਕਿਹੜੇ ਇਲਾਕੇ ਚੋਂ ਆਈ ਹੋਈ ਆ ਇਹ?
ਇਹ ਹਰਿਆਣੇ ਦੀ ਕੱਟੀ ਹੈ ਜੀ।
ਠੀਕ ਆ ਗੱਲ। ਇਹਦੀ ਮਾਂ ਦਾ ਦੁੱਧ 17-18 ਕਿਲੋ ਦਾ।
ਆਪਣੇ ਰਿਸ਼ਤੇਦਾਰੀ 17-18 ਕਿਲੋ ਰਿਕਾਰਡ ਆ ਜੀ ਮਾਂ ਦਾ ਜੀ। ਹਾਂ ਪਹਿਲਣ ਦਾ ਜੀ।
ਠੀਕ ਆ ਜੀ। ਹਾਂ, ਆ ਕੱਦ ਵਿੱਡ ਬਣਾਊਗੀ ਫੁੱਲ।
ਹਜੇ ਕੱਟੀ ਕੱਦ ਹੋਰ ਵੀ ਕਰੂਗੀ।
ਤੇ ਬਾਕੀ ਇੱਥੇ ਤੋਂ ਇਹ ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ।
ਪਿੱਠ ਪੁੜਾ ਦੇਖੋ ਜੀ ਕੱਟੀ ਕਿੰਨਾ ਚੌੜਾ ਮਾਰੋ।
ਹਾਂ, ਤੇ ਜਿਹੜੀ ਬੂਥ ਦੀ ਲੰਬਾਈ ਆ, ਲੰਬਾਈ ਲੰਬੂਈ ਵੀ ਫੁੱਲ ਆ ਗਈ ਤੇ ਸਿੰਗ ਬਿਲਕੁਲ ਬੰਦ ਆ ਗਿਆ ਸਿੰਗ ਇਹਦਾ। ਤੇ ਸਭ ਤੋਂ ਮੇਨ ਗੱਲ ਇਹਦੇ ਸੁਭਾਅ ਦੀ ਆ ਹਨਾ।
ਸੁਭਾਅ ਅੱਠ ਨਾਲ ਸਾਡੇ ਜਵਾਕ ਖੋਲੀ ਫਿਰਦੇ ਨੇ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ 45,000 ਦੀ। ਲੰਬਾਈ ਲੰਬੂਈ ਇੱਥੋਂ ਕੇਰਾਂ ਹੋਰ ਕਰਾ ਦੇ ਗਹਿਰੀ ਚੈੱਕ, ਕੱਦ ਵਿੱਡ ਕਰਾ ਦੇ। ਤੇ ਹੁਣ ਆ ਜਾ 3 ਨੰਬਰ ਵਾਲੀ ਵੱਛੀ। ਇਹਦੇ ਪਹਿਲਾਂ ਫੇਸ ਤੇ ਮਾਰੀ ਗਹਿਰੀ ਕੈਮਰਾ, ਹੋਈ ਹੋਈ ਕਰਨੋਗੇ ਜੀ ਬੰਨੇ। ਇਹਦੀ ਫੇਸ ਕੁਆਲਿਟੀ ਦਿਖਾ ਦੇ ਪਹਿਲਾਂ ਮਾਰ ਕੇ ਕੈਮਰਾ।
ਵੀ ਜਾਤ ਕੁਆਲਿਟੀ ਇਹਦੇ ਚ ਕਿੰਨੀ ਆ ਵੱਛੀ ਚ, ਇੱਥੋਂ ਚੈੱਕ ਕਰ ਸਕਦੇ ਹੋ। ਸੂਆ ਕਿਹੜਾ ਬਾਈ ਦਾ?
ਭਰੂਣ ਵੱਛੀ ਹੈ ਜੀ।
ਤੋਰ ਦੋ ਖੋਲ ਕੇ। ਸੂਆ ਪਹਿਲਾ, ਸੂਈ ਕਿੰਨੇ ਟਾਈਮ ਦੀ ਆ?
ਸੂਈ ਨੂੰ ਹੋ ਗਏ ਵੀਰੇ 2 ਮਹੀਨੇ।
ਬੱਚਾ ਨਾਲ ਕੀ ਆ?
ਬੱਚਾ ਨਹੀਂ ਹੈਗਾ ਵੀਰੇ, ਬੱਚੀ ਜੀ ਮਰ ਗਈ ਸੀ।
ਅੱਛਾ, ਵੱਛੀ ਇਹਦੀ ਮਰ ਗਈ, 2 ਮਹੀਨਿਆਂ ਦੀ ਸੂਈ ਆ।
ਹਾਂ ਹਾਂ।
ਤੇ ਜੇ ਦੁੱਧ ਦੀ ਗੱਲ ਕਰ ਲਈਏ ਹੁਣ ਤਿਆਰੀ ਦਾ ਕਿੰਨਾ?
ਦੁੱਧ ਵੀਰੇ ਹੁਣ 11 ਕਿਲੋ ਤਿਆਰ ਆ ਜੀ।
11 ਕਿਲੋ ਹੈਗਾ।
ਹਾਂ, ਹੈ 12 ਕਿਲੋ ਜਾਂ 11 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ, ਦੁੱਧ ਬਾਈ ਕਹਿੰਦਾ 12 ਕਿਲੋ ਹੀ ਹੈ, ਆਪਾਂ ਪਰ 11 ਕਹਿ ਕੇ ਦੇਵਾਂਗੇ ਜੇ ਕੋਈ ਸੱਜਣਾ ਉਹ ਤੋਰਦੇ ਆ ਇਹਨੂੰ। ਪ੍ਰਿੰਟ ਪ੍ਰਿੰਟ ਵੱਛੀ ਦਾ ਆ ਗਿਆ ਬਾ ਕਮਾਲ ਪੂਰਾ। ਇੱਥੋਂ ਘੁਮਾ ਕੇ ਖੜਾ ਲਈ ਮਾੜੀ ਜੀ, ਇਹ ਡਰਦੀ ਆ ਥੋੜਾ ਜਿਹਾ ਨਾ, ਇੱਥੇ ਰੋਕ ਲੈ।
ਬਸ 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 ਬਸ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੋਝ ਕੇ ਬੋਝ ਕੇ ਬੋਝ ਕੇ ਲੈ ਚੱਲ ਸੱਟ। ਹਾਂ, ਤਿਲਕ ਨਾ ਜਾਵੇ, ਤਿਲਕ ਨਾ ਜਾਵੇ, ਬੋਝ ਕੇ ਲਿਆ ਸੱਜਣਾ।
ਬਸ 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 ਬਸ। ਨਹੀਂ ਤਿਲਕਦੀ, ਨਹੀਂ ਤਿਲਕਦੀ, ਬਸ ਬਸ ਬਸ।
ਆ ਲੈ ਲੈ ਔਰਲੇ ਬੰਨੇ। ਆ ਇੱਥੋਂ ਦਿਖਾ ਦੇ ਗਰੀ ਲੰਬਾਈ ਲੰਬੂਈ ਤੇ ਪ੍ਰਿੰਟ ਪ੍ਰਿੰਟ ਤੇ ਸਮਾਂ ਜਿਹੜਾ ਸਮਾਂ ਹੈਗਾ 2:30 ਵਜੇ ਦਾ। ਆਰਡਰ ਦੀ ਜੱਜਮੈਂਟ ਬਾਈ ਉਹ ਹਿਸਾਬ ਨਾਲ ਕਰ ਲਿਓ। ਬਾਕੀ ਦੁੱਧ ਜਿੰਨਾ ਬਾਈ ਦੱਸੂਗਾ, ਡੰਗ ਦੋ ਡੰਗ ਚਾਹੇ ਬਾਈ ਤੋਂ ਚੋ ਕੇ ਲੈ।
ਹਾਂ, ਚੋ ਕੇ ਲੈ ਕੇ ਜਾਇਓ।
ਤੇ ਆਰਡਰ ਵੀ ਬਿਲਕੁਲ ਫਿਕਸ ਆ ਗਿਆ, ਕੋਈ ਟੁੱਟਵਾਂ ਆਰਡਰ ਨਹੀਂ ਹੈਗਾ। ਇਧਰੋਂ ਪਿਛਲੇ ਬੰਨੇ ਵੀ ਦਿਖਾ ਦੇ, ਇਹ ਇੱਥੋਂ ਦਿਖਾ ਦੇ ਆਰਡਰ। ਤੇ ਮੇਨ ਗੱਲ ਆ ਜਿਹੜੀ ਸੁਭਾਅ ਵੀ ਠੰਡਾ ਵੱਛੀ ਦਾ। ਤੇ ਇੱਥੇ ਤੋਂ ਥਣ ਥਣੋਟ ਵੀ ਚੈੱਕ ਕਰ ਸਕਦੇ ਬਾਈ, ਥਣ ਵੀ ਕੱਲਾ ਕੱਲਾ ਲੱਗਿਆ ਤੇ ਆਰਡਰ ਵੀ ਚੰਗਾ ਬਣਾਉਂਦੀ ਆ।
ਇਹ ਵਾਲਾ ਕਹਿਣਾ ਕਿ ਮਰਜ਼ੀ ਲੈ, ਕੋਈ ਥੱਲੇ ਬੈਠੇ ਲੈ ਕੇ ਮੈਂ ਮਰਜ਼ੀ ਲੈ ਲੈ, ਕੋਈ ਨਹੀਂ ਕਹਿੰਦੀ, ਕੋਈ ਮਰਜ਼ੀ ਲੈ ਲੈ।
ਠੀਕ ਆ ਗੱਲ। ਇਹਦੇ ਥੱਲੇ ਹੁਣ 11 ਕਿਲੋ ਡੰਗ ਦੋ ਡੰਗ ਚਵਾ ਲਈ।
12 ਕਿਲੋ ਪਾ 11 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ ਗੱਲ।
ਹਾਂ,
ਪੈਸੇ ਕਿੰਨੇ ਲਵਾਂਗੇ ਇਹਦੇ?
ਇਹ 35,000 ਦੀ ਦੇਵਾਂਗੇ ਜੀ।
ਇਹ ਦੇ ਦਾਂਗੇ 35,000 ਦੀ।
ਹਾਂਜੀ, ਪਹਿਲਾ ਜੀ।
ਸੂਆ ਆ ਗਿਆ ਪਹਿਲਾ, ਸੂਆ ਆ ਗਿਆ ਪਹਿਲਾ ਤੇ ਬਾਈ ਕਹਿੰਦਾ ਦੇ ਦਾਂਗੇ ਆਪਾਂ ਵੱਛੀ 35,000 ਰੁਪਏ ਦੀ। ਤੇ ਕੁਆਲਟੀ ਕਬੂਲਟੀ ਵੱਛੀ ਚ ਆ ਗਈ ਫੁੱਲ। ਤੇ ਹੁਣ ਮਾਰਦੇ ਆ ਝੋਟੀ ਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਆਪਣਾ ਦੂਜਾ ਸੂਆ ਜੀ।
ਤੋਰ ਦੇ ਖੋਲ ਕੇ। ਸੁਭਾਅ ਇਹਦਾ ਵੀ ਠੰਡਾ ਲੱਗਦਾ ਹੈ ਨਾ।
ਠੰਡੀ ਆਈ ਮੋਹਨ ਕੁਮਾਰ ਦੀ ਜਵਾਕ ਖੁੱਲੀ ਫਿਰ ਕੋਈ ਚੱਕਰ ਨਹੀਂ।
ਇਹਨੂੰ ਕਿਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੇ ਹੋ ਗਿਆ ਜੀ 15 ਕੁ ਦਿਨ।
15 ਦਿਨਾਂ ਦੀ। ਬੱਚਾ ਕੀ ਨਾਲ?
ਕੱਟੀ ਆ ਜੀ ਮਾਰ।
ਨਾਲ ਇਹਦੇ ਕੱਟੀ ਆ, ਕੱਟੀ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਉਧਰ ਬੰਨੀ ਹੋਈ ਆ ਬਾਈ ਨੇ। ਸੂਆ 15 ਦਿਨ ਦਾ ਤੇ ਸੂਆ ਆ ਗਿਆ ਦੂਜਾ, ਸਮਾਂ ਦੁਪਹਿਰ ਦਾ, ਉਸ ਹਿਸਾਬ ਨਾਲ ਆਰਡਰ ਦੀ ਜੱਜਮੈਂਟ ਕਰ ਲਿਓ।
ਸਾਈਡ ਬੇਬਲੂਮੀ ਲੈਂਦੀ ਆ।
ਸਾਈਡ ਲੈਂਦੀ ਆ।
ਹਾਂ ਲੈਂਦੀ ਆ ਬੇਬਲੂਮੀ, ਕਹਿ ਕੇ ਦੇਵਾਂਗੇ।
ਠੀਕ ਆ ਗੱਲ। ਆ ਪਾਸਾ ਬਾਈ, ਪਾਸਾ ਬਾਈ ਕਹਿੰਦਾ ਥੋੜਾ ਬਹੁਤਾ ਰੱਖਦੀ ਆ, ਪਰ ਦੁੱਧ ਆ ਜਿਹੜਾ ਦੁੱਧ ਇੱਕੋ ਜਿਹਾ।
ਦੁੱਧ ਇੱਕੋ ਜਿਹਾ ਊਨੀ ਕਹਿੰਦਾ ਲੈ ਕੇ ਮਰਜ਼ੀ ਲੈ ਕੇ ਲੈ, ਇਹੋ ਜੀ ਗੱਲ ਕਿ ਮਰਜ਼ੀ ਬੈਠੀ ਦਾ ਕੋਈ ਚੱਕਰ ਨਹੀਂ ਲੈ।
ਹਾਂ, ਇੱਥੋਂ ਦਿਖਾ ਦੇ ਕਰੀਏ।
ਨਹੀਂ ਡੰਗਰ ਉੱਪਰਾ ਕਰਨਾ
ਹਾਂ, ਪਿੱਛੋਂ ਖੜਨੀ ਖੁੜਨੀ ਖੜਨੀ ਖੁੜਨੀ ਦਿਖਾ ਦੇ। ਸਿੰਘ ਆ ਗਿਆ ਗੋਲ ਬਿਲਕੁਲ ਤੇ ਆ ਗਈ ਬਿਲਕੁਲ ਠੰਡੀ।
ਇਹ ਮਰਜ਼ੀ।
ਲੈ ਚੱਲ ਬਾਈ।
ਆ।
ਨਾਲ ਆ ਗਈ ਕੱਟੀ, 15 ਦਿਨ ਦੀ ਸੂਈ ਥੱਲੇ। ਦੁੱਧ ਕਿੰਨਾ ਤਿਆਰੀ ਦਾ ਹੁਣ?
ਦੁੱਧ ਵੀਰੇ ਹੁੰਦਾ ਕਿ ਮੰਨ ਕੇ ਤੇਰੇ 8 ਕਿਲੋ ਕਹਿ ਕੇ ਦੁੱਧ 9 ਕਿਲੋ ਆ ਜੀ।
ਦੁੱਧ 9 ਕਿਲੋ ਆ।
ਹਾਂ, 8 ਕਿਲੋ ਕਹਿ ਕੇ ਦੇਵਾਂਗੇ ਅਗਲੇ ਨੂੰ।
8 ਬਾਈ ਕਹਿੰਦਾ ਕਹਿ ਕੇ ਦੇ ਦਾਂਗੇ ਦੁੱਧ 9 ਕਿਲੋ। ਆ ਜਾ ਕੇ ਇਹਦੀ ਕੱਟੀ ਤੇ ਮਾਰ ਦਿਓ ਵਿਊ ਕਰਕੇ। ਜੈਡ ਬਲੈਕ ਆ, ਉਹ ਸਾਹਮਣੇ ਖੜੀ ਆ, ਉਹ ਜੈਡ ਬਲੈਕ ਕੱਟੀ ਆ ਗਈ ਇਹਦੀ। ਤੇ ਕੱਟੀ ਆ ਗਈ ਫੁੱਲ ਐਕਟਿਵ ਆ। 15-20 ਦਿਨ ਦਾ ਸੂਆ ਬਾਈ ਕਹਿੰਦਾ ਹੈਗਾ ਇਹਦਾ 15 ਦਿਨ ਦਾ। ਤੇ ਬਾਕੀ ਕੱਟੀ ਵੀ ਨਾਲ ਜੈਡ ਬਲੈਕ ਆ ਸਾਰੀ।
ਹਾਂਜੀ, murha ਦੀ ਜੀ ਕੱਟੀ।
ਹਾਂ, ਕੱਟੀ ਨਾਲ ਜੈਡ ਬਲੈਕ ਆ। ਤੇ ਝੋਟੀ ਤੇ ਲੈ ਚੱਲ ਕਰੀ ਕੈਮਰਾ ਇੱਧਰ ਨੂੰ, ਸਾਰੇ ਪਸ਼ੂਆਂ ਤੇ ਘੁਮਾ ਦੇ।
ਇਹਦੇ ਥੱਲੇ ਦੁੱਧ ਹੈਗਾ 9 ਕਿਲੋ।
ਹਾਂ, 8 ਕਿਲੋ ਕਹਿ ਕੇ ਦੇਵਾਂਗੇ ਜੀ।
ਠੀਕ ਆ ਗੱਲ। ਹਾਂ, ਕੱਦ ਵੱਡਾ ਆ ਗਿਆ, ਫੁੱਲ ਵੱਡਾ ਨਾ।
ਹਾਂ ਹਾਂਜੀ ਹਾਂਜੀ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਇਹ 65,000 ਦੀ ਦੇ ਦਾਂਗੇ, 65,000 ਦੀ ਦੇ ਦਾਂਗੇ।
ਹੈ ਕਰ ਦਾਂਗੇ ਮਾਨਤਾਨ ਹੈ ਆ ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ।
ਕਰਦਾ ਜੀ, ਕਰਦਾ ਕਿਤੇ ਕਰਦਾ।
ਤੇ ਹੋਈ ਬੰਨੇ ਨੂੰ ਐ ਇੱਥੋਂ ਗਹਿਰੀ ਲੰਬਾਈ ਲੰਬੂਈ ਦਿਖਾ ਦੇ, ਲੰਬਾਈ ਲੰਬੂਈ ਵੀ ਫੁੱਲ ਆ। ਚਬਾਈ ਦੀ ਕਿਵੇਂ ਬਾਈ?
ਚਵਾਈ ਤਾਂ ਬਾਹਲੀ ਬੋਲੇ, ਇੰਨੀ ਚਵਾਈ ਚੰਗੀ ਗੱਲਾਂ ਹੀ ਛੱਡੋ ਜੀ, ਜਮੀ ਬਾਹਲੀ ਮੋਟੀ ਚਵਾਈ ਹੈ।
ਟਾਈਟ ਤਾਂ ਨਹੀਂ ਧਾਰ? ਠੀਕ ਹੈ ਗੱਲ।
ਹਾਂ,
ਆ ਚਬਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਫੋਕੀ ਬਿਲਕੁਲ। ਦੁੱਧ 9 8 8 10 ਕੀ ਦੇਵਾਂਗੇ ਤੇ ਰੇਟ ਇਹਦਾ ਹੈਗਾ 65,000। ਨੰਬਰ ਬੋਲ ਦਿਓ ਜੀ।
97795 6218 ਜੀ।
97795 62218।
ਹਾਂਜੀ, ਚਨਾ
ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਬਰਨਾਲਾ ਜੀ।
ਆ ਬਾਕੀ ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਉਹ ਬਾਈ ਤੋਂ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।